ਜੇ ਅਰਵਿੰਦ Kejriwal ਹੋਵੇ ਤਾਂ ਫਿਰ ਉਸ ਭੈਣ ਨੂੰ ਕਾਹਦੀਆਂ ਮੁਸ਼ਕਲਾਂ? ਲਗਾਤਾਰ ਤੁਸੀਂ ਮਸਲਾ ਤਾਂ ਚੁੱਕਦੇ ਰਹੇ ਹੋ ਅਧਿਆਪਕਾਂ ਦਾ, ਪਰ ਹੁਣ ਅਜਿਹਾ ਕੀ ਹੋ ਗਿਆ ਕਿ ਤੁਸੀਂ ਇੱਕ ਵੀਡੀਓ ਪਾਈ ਜਿਸ ਦੇ ਵਿੱਚ ਤੁਸੀਂ ਲੋਕਾਂ ਤੋਂ ਕਹਿ ਰਹੇ ਹੋ ਕਿ ਕੋਈ 5 ਰੁਪਏ ਵੀ ਪਾ, 10 ਰੁਪਏ ਵੀ ਪਾ ਦੇਵੇ ਤਾਂ ਜਿਹੜਾ ਕੀ ਹੈ ਫਾਇਦਾ ਹੋਊਗਾ ਕੋਈ?
ਜਿਹੜੇ ਸਾਡੇ ਵਕੀਲ ਸੀ ਰਾਜੀਵ ਆਤਮਾ ਰਾਮ ਜੀ ਨੇ, 2021 'ਚ ਇਹਨਾਂ ਨੇ ਸਾਨੂੰ ਕੇਸ ਜਿੱਤ ਕੇ ਦਿੱਤਾ ਸੀ। ਪਰ ਆਮ ਪਾਰਟੀ ਦੀ ਸਰਕਾਰ ਨੇ ਆ ਕੇ, ਜਦੋਂ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਸਾਨੂੰ ਟੈਂਕੀ 'ਤੇ ਉਤਾਰਿਆ ਸੀ, ਪਰ ਇਹ ਸਰਕਾਰ ਨੇ ਕੀ ਕੀਤਾ, ਆ ਕੇ ਸਾਡੀ ਕੇਡਰ ਹੀ ਖਤਮ ਕਰਤਾ। ਗੁਰਵਿੰਦਰ ਗੈਰੀ ਜੀ ਕੀਤੇ ਸੀ। ਉਹ ਸਾਡੀ ਤਰੀਕ ਰੱਬ ਜਾਣੇ ਭੁੱਲ ਗਏ, ਉਹਨਾਂ ਨੂੰ ਅਸੀਂ 8 ਲੱਖ ਪੇ ਕੀਤਾ ਸੀ। ਉਹ ਸਾਡੀ ਤਰੀਕ ਭੁੱਲ ਗਏ ਜਾਂ ਕੀ ਹੋਇਆ ਰੱਬ ਜਾਣੇ, ਪਰ ਅੱਜ ਉਹ AG Punjab ਬਣੇ ਹੋਏ ਨੇ ਗੁਰਵਿੰਦਰ ਸਿੰਘ ਗੈਰੀ ਜੀ।
ਤਾਂ ਤੁਹਾਨੂੰ ਕਦੀ ਐਂ ਲੱਗਿਆ ਸੀ ਵੀ ਜਿਹੜੇ ਜਿਹੜੇ ਲੋਕ ਤੁਹਾਨੂੰ ਆ ਕੇ ਟੈਂਕੀ ਤੋਂ ਉਤਾਰਦੇ ਨੇ ਅਰਵਿੰਦ Kejriwal, ਉਹੀ ਸਰਕਾਰ ਆ ਕੇ ਤੁਹਾਡਾ ਉਮੀਦ ਹੀ ਖਤਮ ਕਰ ਦੇਗੀ, ਰੱਦ ਕਰ ਦੇਗੀ, ਇੱਕ ਵਿਸ਼ਵਾਸਘਾਤ ਮੰਨੀਏ ਇਸ ਨੂੰ?
ਅਸੀਂ ਟੈਂਕੀ ਤੋਂ ਜਦੋਂ ਇਹਨਾਂ ਨੇ ਉਤਾਰਿਆ, ਅਸੀਂ ਖੁਦ ਜਦੋਂ ਭਗਵੰਤ ਮਾਨ ਜੀ ਸਾਡੇ ਮਾਨਸਾ ਹਲਕੇ ਚ ਆਏ ਸੀ, ਅਸੀਂ ਖੁਦ ਜਾ ਕੇ ਇਹਨਾਂ ਦੀ ਮਦਦ ਕੀਤੀ ਵੀ ਵੋਟ ਲਈ, ਠੀਕ ਹੈ। ਅਸੀਂ ਦੂਸਰੀ ਸਰਕਾਰਾਂ ਨੂੰ ਮਾੜਾ ਕਹਿੰਦੇ ਸੀ ਦੋ ਨੂੰ, ਪਰ ਮੈਂ ਕਹਿੰਦੀ ਹਾਂ ਉਹ ਕਿਤੇ ਨਾ ਕਿਤੇ ਚੰਗੇ ਸੀ, ਉਹਨਾਂ ਨੇ ਸਾਨੂੰ ਖਤਮ ਨਹੀਂ ਕੀਤਾ ਸੀ। ਪਰ ਇਹ ਸਰਕਾਰ ਇਦਾਂ ਦੀ ਆਈ, ਇਹਨਾਂ ਨੇ ਸਾਡੀ ਜਿਵੇਂ ਜੜ੍ਹਾਂ ਹੀ ਵੱਢਤੀਆਂ।
ਤੁਹਾਨੂੰ ਅੰਦਾਜ਼ਾ ਹੈ ਕਿ ਅਜਿਹੇ ਕਿੰਨੇ ਲੱਖ ਤੁਸੀਂ ਹੁਣ ਤੱਕ ਕੋਈ ਅੰਦਾਜ਼ਨ ਰਕਮ ਹੋਵੇ ਕਿ ਭਰ ਚੁੱਕੇ ਹੋ ਸਾਰੇ ਅਧਿਆਪਕ ਰਲ ਕੇ?
ਸਰ ਦੇਖੋ, ਅਸੀਂ 2011 ਤੋਂ ਚੱਲੇ, ਠੀਕ ਹੈ ਜੀ। ਪਹਿਲਾਂ ਇਹ ਪੋਸਟਾਂ ਵੀ ਅਸੀਂ ਧਰਨੇ ਲਗਾ ਲਗਾ ਕੇ ਕਢਵਾਈਆਂ ਸੀ ਜਦੋਂ ਅਕਾਲੀ ਸਰਕਾਰ ਸੀ। ਅਸੀਂ ਨੇੜੇ ਤੇੜੇ ਕਰੋੜ ਦੇ ਪਹੁੰਚ ਚੁੱਕੇ ਹਾਂ, 1 ਕਰੋੜ ਰੁਪਏ ਅਸੀਂ ਬਰਬਾਦ ਕਰ ਚੁੱਕੇ ਹਾਂ।
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਕਿਹਾ ਜਾਂਦਾ ਹੈ ਕਿ ਸਾਡੇ ਸਮਾਜ ਦੇ ਵਿੱਚ ਭਾਈ ਭੈਣਾਂ ਤੋਂ ਜਾਨਾਂ ਵਾਰਦੇ ਨੇ, ਤੇ ਜੇ ਕਿਸੇ ਭੈਣ ਦਾ ਭਾਈ ਮੁੱਖ ਮੰਤਰੀ ਹੋਵੇ, ਅਰਵਿੰਦ Kejriwal ਹੋਵੇ, ਤਾਂ ਫਿਰ ਤਾਂ ਕਹਿ, ਪਰ ਅਜਿਹਾ ਹੋ ਗਿਆ ਕਿ ਅਰਵਿੰਦ Kejriwal ਦੇ ਮੂੰਹ ਬੋਲੀ ਭੈਣ sippy Sharma ਤੋਂ ਰੋ ਰੋ ਕੇ ਪੈਸੇ ਮੰਗਣ ਪੈ ਗਏ। ਗੱਲਬਾਤ ਸ਼ੁਰੂ ਕਰਾਂਗੇ ਸਾਡੇ ਨਾਲ ਇਸ ਵੇਲੇ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਇਹੀ ਸਵਾਲ ਸਭ ਤੋਂ ਕਰ ਲੈਂਦੇ ਆ ਜੀ ਕਿ ਭਾਈ ਜੇਕਰ ਮੁੱਖ ਮੰਤਰੀ ਹੋਵੇ, ਜੇ ਅਰਵਿੰਦ Kejriwal ਹੋਵੇ, ਤਾਂ ਫਿਰ ਉਸ ਭੈਣ ਨੂੰ ਕਾਹਦੀਆਂ ਮੁਸ਼ਕਲਾਂ? ਲਗਾਤਾਰ ਤੁਸੀਂ ਮਸਲਾ ਤਾਂ ਚੁੱਕਦੇ ਰਹੇ ਹੋ ਅਧਿਆਪਕਾਂ ਦਾ, ਪਰ ਹੁਣ ਅਜਿਹਾ ਕੀ ਹੋ ਗਿਆ ਕਿ ਤੁਸੀਂ ਇੱਕ ਵੀਡੀਓ ਪਾਈ ਜਿਸ ਦੇ ਵਿੱਚ ਤੁਸੀਂ ਲੋਕਾਂ ਤੋਂ ਕਹਿ ਰਹੇ ਹੋ ਕਿ ਕੋਈ 5 ਰੁਪਏ ਵੀ ਪਾ, 10 ਰੁਪਏ ਵੀ ਪਾ ਦੇਵੇ ਤਾਂ ਜਿਹੜਾ ਕੀ ਹੈ ਫਾਇਦਾ ਹੋਊਗਾ ਕੋਈ?
ਸਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ Kejriwal ਜੀ ਨੇ ਜਦੋਂ ਵਾਅਦਾ ਕੀਤਾ ਸੀ ਇਲੈਕਸ਼ਨ ਤੋਂ ਆਉਣ ਤੋਂ ਪਹਿਲਾਂ ਕਿ ਸਾਡੀ ਸਰਕਾਰ ਆ ਗਈ ਤੁਹਾਡੀ ਮੈਰਿਟ ਲਿਸਟ ਜਾਰੀ ਕਰਾਂਗੇ। ਫਿਰ ਉਸ ਤੋਂ ਬਾਅਦ ਉਹਦੀ ਜਿਮਨੀ ਚੋਣਾਂ ਵੇਲੇ ਆਪਣੇ ਸੰਗਰੂਰ ਬੈਠੇ ਸੀ, ਟੈਂਕੀ ਚੜੇ ਸੀ, ਉਦੋਂ ਮੀਤ ਹੇਅਰ ਜੀ ਨੇ ਤੇ ਨੀਨਾ ਮਿੱਤਲ ਜੀ ਨੇ ਵਾਅਦਾ ਕੀਤਾ। ਫਿਰ ਤੀਸਰੀ ਵਾਰ ਅਸੀਂ ਦੁਬਾਰਾ ਫਿਰ ਟੈਂਕੀ ਚੜੇ, ਉਦੋਂ ਆਪਣੇ HARJOTBAINS ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਦੀ ਸਹੁੰ ਖਾਧੀ ਕਿ ਤੁਹਾਡੀ ਅਸੀਂ ਭਰਤੀ ਕਰਦੇ ਹਾਂ, ਠੀਕ ਹੈ। ਇਸ ਤੋਂ ਬਾਅਦ ਅਸੀਂ ਵਕੀਲ ਕੋਲ ਫਿਰ ਕੀਤਾ ਗੁਰਵਿੰਦਰ ਸਿੰਘ ਗੈਰੀ ਜੀ, ਜੋ ਅੱਜ ਦੇ ਟਾਈਮ 'ਚ AG Punjab ਨੇ। ਦੇਖੋ ਜੀ, ਉਹ ਰੱਬ ਜਾਣੇ ਸਾਡੀ ਤਰੀਕ ਭੁੱਲ ਗਈ ਜਾਂ ਸਾਨੂੰ ਗਲਤਫਹਿਮੀ ਹੋਈ ਆ ਕਿ ਸਾਡੀ ਤਰੀਕ ਤੇ ਨਹੀਂ ਪਹੁੰਚੇ, ਪਰ ਅੱਜ ਦੇ ਟਾਈਮ 'ਚ ਉਹ AG Punjab ਨੇ।
ਠੀਕ ਹੈ।
ਕੀ
ਅਸੀਂ ਕਹਿੰਦੇ ਅਸੀਂ ਗਰੀਬਾਂ ਨੂੰ 8 ਲੱਖ।
ਤੁਸੀਂ ਵੀਡੀਓ ਦੇ ਵਿੱਚ ਵੀ ਇਹ ਗੱਲ ਆਖੀ ਕਿ ਤੁਹਾਡੀ ਤਰੀਕ ਭੁੱਲ ਗਏ, ਪਰ ਉਸ ਤੋਂ ਬਾਅਦ ਹੁਣ ਏਜੀ ਦੇ ਅਹੁਦੇ ਤੇ ਵੀ ਨੇ, ਕਿਤੇ ਐਂ ਤਾਂ ਨਹੀਂ ਹੋ ਸਕਦਾ ਸਰਕਾਰਾਂ ਦੇ ਨਾਲ ਕੋਈ ਮਿਲੀ ਭੁਗਤ ਹੋ ਗਈ ਹੋਵੇ?
ਦੇਖੋ ਜੀ, ਅਸੀਂ ਛੋਟਾ ਮੂੰਹ ਵੱਡੀ ਗੱਲ, ਅਸੀਂ ਕੁਝ ਨਹੀਂ ਕਹਿ ਸਕਦੇ। ਸਾਡੇ ਭਾ ਦੀ ਅਸੀਂ ਤਾਂ ਕਹਾਂਗੇ ਗਲਤਫਹਿਮੀ ਹੈ ਜਾਂ ਕੁਛ ਲਗਾ ਲਓ, ਪਰ ਮੈਂ ਇੱਕ ਇਹ ਵੀ ਕਹਿਣਾ ਚਾਹਾਂਗੀ, ਇੱਕ ਇੰਨਾ ਕਾਬਲ ਵਕੀਲ ਹੋ ਕੇ ਜੇ ਆਪਾਂ ਉਹਨਾਂ ਨੂੰ ਏਜੀ Punjab ਬਣਾਇਆ ਗਾ, ਠੀਕ ਹੈ, ਕੋਈ ਕੁਆਲਿਟੀ ਹੋਣੀ ਤਾਂ ਹੀ ਏਜੀ Punjab ਬਣੇ ਨੇ, ਤੇ ਇੱਕ ਛੋਟੇ ਜਿਹੇ ਤਰੀਕੇ ਨਾਲ ਭੁੱਲ ਜਾਣਗੇ। ਸਾਡਾ 8 ਲੱਖ ਉਹ ਵੀ ਗਿਆ। ਸ਼ਾਇਦ ਜੇ ਅਸੀਂ ਉਹ ਕੇਸ ਉਹ ਤਰੀਕ ਤੇ ਜਾਂਦੇ, ਅੱਜ ਮੈਨੂੰ ਸਾਡੀ ਯੂਨੀਅਨ ਨੂੰ 5-5 ਰੁਪਏ 10-10 ਰੁਪਏ ਲਈ ਮੰਗਣਾ ਨਹੀਂ ਪੈਣਾ ਸੀ। ਅੱਜ ਰੋਕ ਕੇ ਅਸੀਂ ਵੀਡੀਓ ਨਾ ਬਣਾਉਂਦੇ ਕਿ ਸਾਨੂੰ ਫੰਡ ਦਿੱਤਾ ਜਾਵੇ, ਕਿ ਅਸੀਂ ਰਾਜੀਵ ਆਤਮਾ ਰਾਮ ਜੀ ਵਕੀਲ ਕੀਤੇ ਨੇ, 12 ਲੱਖ ਦਿੱਤਾ ਉਹਨਾਂ ਨੂੰ, ਸੌਰੀ ਦੇਣਾਗਾ, 8.5 ਲੱਖ ਪੇ ਕਰ ਚੁੱਕੇ ਆ, 3.5 ਲੱਖ ਘੱਟ ਰਿਹਾ ਸਰ ਸਾਡਾ, ਠੀਕ ਹੈ। ਅਸੀਂ 2011 ਤੋਂ ਲੈ ਕੇ 2024 ਚੱਲ ਰਿਹਾ ਗਾ, ਅਸੀਂ ਕਰੋੜਾਂ ਰੁਪਇਆ ਖਰਚ ਕਰ ਚੁੱਕੇ ਹਾਂ ਵਕੀਲਾਂ ਕੋਲ ਧਰਨੇ ਲਗਾ ਕੇ। ਸਾਡੇ ਹੁਣ ਤੁਸੀਂ ਇਹ ਦੇਖੋ ਵੀ ਘਰ ਦੇ ਵੀ ਕਿੱਥੋਂ ਤੱਕ ਕਰਨਗੇ। ਅਸੀਂ ਬੇਰੁਜ਼ਗਾਰ ਹਾਂ, ਪ੍ਰਾਈਵੇਟ ਸੈਕਟਰਾਂ 'ਚ ਜੌਬ ਕਰ ਰਹੇ ਹਾਂ, ਪ੍ਰਾਈਵੇਟ ਸਕੂਲਾਂ 'ਚ ਸਾਨੂੰ ਕਿੰਨੇ ਕੁ ਮਿਲ ਜਾਣਗੇ? ਵੱਧ ਤੋਂ ਵੱਧ 10,000 ਮਿਲਦਾ। 10,000 ਵਿੱਚ ਅਸੀਂ ਘਰ ਵੀ ਚਲਾਉਣਾ, ਅਸੀਂ ਫੰਡ ਵੀ ਇਕੱਠਾ ਕਰਨਾ, ਇੱਧਰ ਉੱਧਰ ਜਾਣਾ, ਉਹ ਵੀ ਖਰਚੇ, ਹਰ ਚੀਜ਼ ਮੈਨੇਜ ਕਰਦੇ ਹਾਂ। ਪਰ ਮੈਂ ਕਹਿੰਦੀ ਹਾਂ ਇਹ ਆਮ ਪਾਰਟੀ ਨੇ ਇੱਕ ਸਟੰਟ ਖੇਡਿਆ, ਇਮੋਸ਼ਨਲ ਸਟੰਟ ਖੇਡਿਆ ਭੈਣ ਭਰਾ ਦਾ। ਫਿਰ ਗੁਰੂ ਗੋਬਿੰਦ ਸਿੰਘ ਦੀ ਸਹੁੰ ਖਾਂਦੇ ਨੇ, ਜਿਹਦੇ ਇਹ ਭੈਣ ਭਰਾ ਕਹਿੰਦੇ ਨੇ, ਤੇ ਸਾਨੂੰ ਇੱਥੋਂ ਤੱਕ ਮਜਬੂਰ ਕਰਤਾ ਕਿ ਅਸੀਂ ਪੈਸੇ ਮੰਗਣ ਤੱਕ ਲੱਗ ਗਏ, ਪੜ੍ਹੇ ਲਿਖੇ ਹੋ ਕੇ ਭੀਖ ਮੰਗ ਰਹੇ ਹਾਂ। ਪਰ ਮੈਂ ਕਹਿੰਦੀ ਹਾਂ ਅਸੀਂ Punjab ਦੇ ਹਰ ਇੱਕ ਵਾਸੀ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡਾ 1 ਰੁਪਇਆ ਦਿੱਤਾ ਵੀ ਸਾਨੂੰ ਰੁਜ਼ਗਾਰ ਦੇਊਗਾ, ਕਿ ਅਸੀਂ ਆਪਦਾ ਜਿਹੜਾ ਮਿਹਨਤ ਕੀਤੀ ਹੈ 2011 ਤੋਂ ਲੈ ਕੇ 24 ਤੱਕ ਦੀ ਲੜਾਈ ਲੜ ਰਹੇ ਹਾਂ, ਉਹ 'ਚ ਅਸੀਂ ਸਫਲ ਹੋਈਏ।
ਜੀ ਸਿੱਪੀ ਜੀ, ਤੁਸੀਂ ਜਿਵੇਂ ਆਪਣੇ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਅਸੀਂ ਪੜ੍ਹੇ ਲਿਖੇ ਹੋ ਕੇ ਭੀਖ ਮੰਗ ਰਹੇ ਹਾਂ, ਸਾਨੂੰ ਇੰਨਾ ਮਜਬੂਰ ਕਰਤਾ ਆਮ ਆਦਮੀ ਪਾਰਟੀ ਨੇ, ਪਰ ਕਿੰਨੇ ਅਧਿਆਪਕ ਨੇ ਪੀਟੀਆਈ ਜੋ ਅਧਿਆਪਕ ਨੇ, ਉਹ ਕੀ ਖੁਦ ਹੁਣ ਫੰਡ ਇਕੱਠਾ ਕਰਨ ਦੇ ਸਮਰੱਥ ਨਹੀਂ ਰਹੇ? ਘਰਾਂ ਦਾ ਗੁਜ਼ਾਰਾ ਇੰਨਾ ਔਖਾ ਹੋ ਚੁੱਕਿਆ? ਮੈਂ ਤੁਹਾਡੇ ਹਾਲਾਤ ਹੀ ਜਾਣ ਲੈਣਾ ਜਾਂ ਕਿਸੇ ਹੋਰ ਤੁਹਾਡੇ ਸਾਥੀ ਦੇ।
ਸਰ ਦੇਖੋ, ਅਸੀਂ 2011 ਤੋਂ ਲੈ ਕੇ ਅਸੀਂ ਧਰਨੇ ਵੀ ਲਗਾਏ ਤੇ ਵਕੀਲ ਵੀ ਕਰਦੇ ਆਏ, ਟਾਈਮ ਟਾਈਮ ਤੇ ਸਾਡਾ ਵਕੀਲ ਹੁੰਦਾ ਰਹੇ। ਅਸੀਂ 2016 ਚ ਵਕੀਲ ਕੀਤਾ, ਠੀਕ ਹੈ, 17 ਸਾਡਾ ਕੰਟੀਨਿਊ 2021 ਵਿੱਚ ਵੀ ਵਕੀਲ ਸੀ ਆਤਮਾ ਰਾਮ ਜੀ, ਜਿਨ੍ਹਾਂ ਨੇ ਸਾਡਾ ਕੇਸ ਜਿੱਤ ਕੇ ਦਿੱਤਾ ਸੀ ਤੇ ਵੀ ਮੈਰਿਟ ਲਿਸਟ ਨਹੀਂ ਜਾਰੀ ਕੀਤੀ ਜਾਵੇ। ਉਦੋਂ ਵੀ ਅਸੀਂ ਉਹਨਾਂ ਨੂੰ 20 ਲੱਖ ਰੁਪਏ ਦਿੱਤਾ ਸੀ। ਮਤਲਬ ਉਹ ਸਾਰਾ ਅਸੀਂ 646 ਜਿਨ੍ਹਾਂ ਨੇ ਅਪਲਾਈ ਕੀਤਾ, ਜਿੰਨੇ ਵੀ ਭੈਣ ਭਰਾ ਹੈਗੇ ਆ, ਅਸੀਂ ਇਕੱਠਾ ਕੀਤਾ। ਹੁਣ ਤੁਸੀਂ ਦੇਖੋ ਜੀ, 12-13 ਸਾਲ ਹੋ ਚੁੱਕੇ ਨੇ, 13 ਸਾਲ ਹੋ ਚੁੱਕੇ ਨੇ, ਕਿੱਥੋਂ ਤੱਕ ਕਰਨਗੇ? ਹੁਣ ਤੱਕ ਫੰਡ ਦਿੰਦੇ ਵੀ ਆਏ ਨੇ, ਇੰਨਾ ਫੰਡ ਨਹੀਂ ਹੈਗਾ, ਕਿਤੇ ਨਾ ਕਿਤੇ ਘਟਦਾ ਗਾ। ਤੇ ਹੁਣ ਸਾਨੂੰ ਆਪਣੇ Punjab ਦੀ ਜਨਤਾ ਤੋਂ ਮਦਦ ਮੰਗਣੀ ਪੈ ਰਹੀ ਆ। ਮੈਂ ਕਹਿੰਦੀ ਜੇ ਸਾਡਾ ਉਹ 8 ਲੱਖ ਰੁਪਏ ਖਰਾਬ ਨਾ ਹੁੰਦਾ, ਸ਼ਾਇਦ ਅਸੀਂ ਹੁਣ ਲੱਗੇ ਵੀ ਹੁੰਦੇ। ਮੈਂ ਅੱਜ ਵੀਡੀਓ ਨਾ ਬਣਾਉਂਦੀ, ਮੈਂ ਰੋਂਦੀ ਨਾ, Punjab ਦੀ ਜਨਤਾ ਨੂੰ ਮਦਦ ਨਾ ਮੰਗਦੀ। ਪਰ Punjab ਦੀ ਜਨਤਾ ਨੇ ਜਿੱਥੋਂ ਤੱਕ ਆਪਣੇ ਨਾਲ ਖੜੇ ਨੇ, ਹਰ ਇੱਕ ਵਰਗ ਨਾਲ ਮਦਦ ਕੀਤੀ ਆ। ਸਾਨੂੰ ਉਮੀਦ ਹੈ ਕਿ ਉਹ ਸਾਡੀ ਵੀ ਮਦਦ ਕਰਨਗੇ।
ਮੀਤ ਹੇਰ ਹੋਣਾ ਨੇ ਤੁਹਾਡੇ ਨਾਲ ਵੀਡੀਓ ਕਾਲ ਕੀਤੀ ਸੀ ਜਦੋਂ ਤੁਸੀਂ ਟੈਂਕੀ ਤੇ ਬੈਠੇ ਸੀ। ਅਰਵਿੰਦ ਕੇਜਰੀਵਾਲ ਵਾਲੀ ਵੀਡੀਓ ਤਾਂ ਸਾਰਿਆਂ ਨੇ ਦੇਖੀ ਹੋਈ ਹੈ। ਉਸ ਤੋਂ ਬਾਅਦ ਹਰਜੋਤ ਬੈਂਸ ਨੇ ਜਿਹੜਾ ਕੀ ਹੈ ਸਹੁੰ ਖਾਧੀ ਗੁਰੂਆਂ ਦੀ, ਤਾਂ ਕੀ ਤੁਸੀਂ ਸੀਐਮ ਮਾਨ ਤੱਕ ਪਹੁੰਚ ਨਹੀਂ ਕੀਤੀ ਜਾਂ ਅਰਵਿੰਦ ਕੇਜਰੀਵਾਲ ਸੁਨੇਹਾ ਨਹੀਂ ਪਹੁੰਚਾਇਆ ਕਿ ਤੁਸੀਂ ਆਪਣੀ ਭੈਣ ਨਾਲ ਧੋਖਾ ਕਰ ਰਹੇ ਹੋ, ਉਹ ਉਹਨਾਂ ਦੇ ਸਾਥੀਆਂ ਨਾਲ ਵੀ ਧੋਖਾ ਕਰ ਰਹੇ ਹੋ?
ਸਰ ਦੇਖੋ, ਅਸੀਂ ਆਪਣੇ ਹਰਜੋਤ ਬੈਂਸ ਸਾਹਿਬ, ਹਰਪਾਲ ਚੀਮਾ ਜੀ ਤੇ ਮੀਤ ਯਾਰ, ਇੱਕ ਜਿਹੜੇ ਮੁਲਾਜ਼ਮ ਨੇ ਸਿੱਖਿਆ ਲਾਈਨਿੰਗ ਦੇ ਨੇ, ਉਹਨਾਂ ਨੇ ਇੱਕ ਕਮੇਟੀ ਬਣਾਈ ਗਈ, 3 ਮੈਂਬਰੀ ਕਮੇਟੀ। ਅਸੀਂ 3 ਮੈਂਬਰੀ ਕਮੇਟੀ ਤੇ ਜਾਂਦੇ ਹਾਂ, ਸਿੱਧਾ ਹੱਥ ਚੱਕ ਕੇ ਕਹਿੰਦੇ ਸਾਡੇ ਹੱਥ 'ਚ ਕੁਝ ਵੀ ਨਹੀਂ ਹੈਗਾ, ਤੁਸੀਂ ਸੀਐਮ ਸਾਹਿਬ ਨੂੰ ਅਪਰੋਚ ਕਰੋ। ਜਿੰਨੇ ਵੀ ਐਮਐਲਏ ਨੇ Punjab 'ਚ, ਆਮ ਪਾਰਟੀ ਦੇ ਐਮਐਲਏ, ਕਿਸੇ ਦੇ ਹੱਥ ਕੋਈ ਪਾਵਰ ਨਹੀਂ। ਉਹ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ, ਸੀਐਮ ਸਾਹਿਬ ਨੂੰ ਮਿਲੋ। ਅਸੀਂ ਕਿ ਸੀਐਮ ਸਾਹਿਬ ਤੱਕ ਸਾਨੂੰ ਮਿਲਾ ਤਾਂ ਦਿਓ, ਅਸੀਂ ਆਪੇ ਹੱਥ ਫੜ ਲਾਂਗੇ, ਹੱਥ ਬੰਨ ਲਾਂਗੇ, ਪੈਰ ਫੜ ਲਾਂਗੇ ਉਹਨਾਂ ਦੇ, ਸਾਨੂੰ ਉਹਨਾਂ ਤੱਕ ਨਹੀਂ ਪਹੁੰਚਾ ਦਿੰਦੇ। ਕਹਿੰਦੇ ਸਾਡੇ ਹੱਥ 'ਚ ਕੁਝ ਨਹੀਂ, ਜੋ ਕੁਝ ਕਰਨਗੇ ਸੀਐਮ ਸਾਹਿਬ ਕਰਨਗੇ। ਸੀਐਮ ਸਾਹਿਬ ਮਿਲਦੇ ਨਹੀਂ, ਇਹ ਏਦਾਂ ਡਾਇਲੋਗ ਮਾਰ ਕੇ ਸਾਡੇ ਤੋਂ ਨਿਕਲ ਜਾਂਦੇ ਨੇ। ਪਤਾ ਸਰ ਸੀਐਮ ਸਾਹਿਬ ਨੂੰ ਵੀ ਸਭ ਕੁਝ ਆ, ਕੇਜਰੀਵਾਲ ਜੀ ਨੂੰ ਵੀ ਪਤਾ, ਸਭ ਕੁਝ ਪਤਾ ਗਾ, ਸਾਨੂੰ ਨਹੀਂ ਪਤਾ ਇਹ ਕਿਉਂ ਏਦਾਂ ਕੀਤਾ ਜਾ ਰਿਹਾ ਸਾਡੇ ਨਾਲ। ਅਸੀਂ ਕਹਿ ਰਹੇ 2011 ਤੋਂ ਲੈ ਕੇ ਸਾਡੀ ਭਰਤੀ ਜੇ ਤੁਸੀਂ ਰੱਦ ਕਰਨੀ ਸੀ, 2023 ਚ ਆ ਕੇ ਤੁਸੀਂ ਰੱਦ ਕਰ ਰਹੇ ਹੋ, ਤੁਸੀਂ ਇਸ ਤੋਂ ਪਹਿਲਾਂ ਕਿਉਂ ਨਹੀਂ ਰੱਦ ਕੀਤੀ? ਤੇ ਰੱਦ ਕਰਨ ਦਾ ਕਾਰਨ ਕੀ ਆ? ਕੋਰਟ ਦੇ ਫੈਸਲੇ ਨੂੰ ਨਕਾਰ ਰਹੀਆਂ ਨੇ ਸਰਕਾਰਾਂ, ਕੋਰਟ ਦੇ ਫੈਸਲਿਆਂ ਨੂੰ ਨਹੀਂ ਮੰਨ ਰਹੀਆਂ, ਹੋਰ ਆਮ ਪਬਲਿਕ ਦੇ ਫੈਸਲੇ ਕਿੱਥੋਂ ਮੰਨਣਗੇ ਇਹ?
ਤੁਹਾਨੂੰ ਕਿਹੜੇ ਕਿਹੜੇ ਵਿਧਾਇਕ ਨੇ ਹੁਣ ਤੱਕ ਇਹ ਕਿਹਾ ਕਿ ਸਾਡੇ ਪੱਲੇ ਕੁਛ ਨਹੀਂ, ਅਸੀਂ ਕੁਛ ਨਹੀਂ ਕਰ ਸਕਦੇ? ਕਿਉਂਕਿ ਵਿਰੋਧੀ ਵਾਰ-ਵਾਰ ਇਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਸੈਂਟਰਲਾਈਜ਼ਡ ਪਾਵਰ ਆ, ਸਾਰਾ ਕੁਝ ਅਰਵਿੰਦ ਕੇਜਰੀਵਾਲ ਦਿੱਲੀੋਂ ਘੁਮਾਉਂਦੇ ਨੇ। ਤਾਂ ਕਿਹੜੇ ਕਿਹੜੇ ਐਮਐਲਏ ਨੇ ਤੁਹਾਨੂੰ ਜਵਾਬ ਦਿੱਤਾ ਇਦਾਂ ਦਾ ਕਿ ਅਸੀਂ ਕੁਛ ਨਹੀਂ ਕਰ ਸਕਦੇ?
ਸਰ ਜੀ ਦੇਖੋ, ਸਭ ਤੋਂ ਪਹਿਲਾਂ ਤਾਂ ਆਪਣੇ ਸਿੱਖਿਆ ਮੰਤਰੀ ਹਰਜੋਤ ਬੈਂਸ ਸਾਹਿਬ, ਹਰਪਾਲ ਚੀਮਾ ਜੀ, ਠੀਕ ਹੈ, ਧਾਲੀਵਾਲ ਜੀ ਤੇ ਮੀਤ ਹੇਅਰ ਜੀ, ਗਗਨ ਅਨਮੋਲ ਮੈਡਮ, ਜਿੰਨੇ ਵੀ ਸਾਡੇ ਉਸ ਟਾਈਮ ਧਰਨੇ ਤੇ ਆਉਂਦੇ ਹੁੰਦੇ ਸੀ ਸਾਡੇ ਕੋਲ, ਬੁੱਧ ਰਾਮ ਜੀ ਸਾਡੇ ਹਲਕੇ ਦੇ ਨੇ ਮਾਨਸਾ ਦੇ, ਅੱਜ ਕੱਲ ਮਾਨ Punjab ਦੇ ਇੰਚਾਰਜ ਨੇ, ਇੱਕ ਇਹਨਾਂ ਦੇ ਸਨੀ ਆਹਲੂਵਾਲੀਆ ਨੇ, ਠੀਕ ਹੈ। ਮੈਂ ਕਹਿੰਦੀ ਜਿਨ੍ਹਾਂ ਨੂੰ ਅਸੀਂ ਮਿਲੇ ਆ, ਜਿਨ੍ਹਾਂ ਨਾਲ ਮੈਂ ਗੱਲ ਕੀਤੀ ਆ, ਮੈਂ ਕਹਿੰਦੀ ਅਸੀਂ ਕੋਈ ਏਦਾਂ ਦਾ ਐਮਐਲਏ ਨਹੀਂ ਛੱਡਿਆ ਜਿਹਦੇ ਅਸੀਂ ਪੈਰੀ ਹੱਥ ਤੱਕ ਲਾਉਣ ਨਹੀਂ ਗਏ ਕਿ ਸਾਨੂੰ ਸੀਐਮ ਤੱਕ ਮਿਲਾ ਦਿਓ। ਉਹ ਕਹਿੰਦੇ ਬਾਈ ਅਸੀਂ ਕੀ ਕਰੀਏ, ਸਾਡੇ ਪੱਲੇ ਖੁਦ ਕੁਛ ਨਹੀਂ ਹੈਗਾ, ਭਗਵੰਤ ਮਾਨ ਜੀ ਮਿਲੋ। ਤੁਹਾਨੂੰ ਪਤਾ ਭਗਵੰਤ ਮਾਨ ਜੀ ਤਾਂ ਅੱਜ ਕੱਲ ਕਿੱਥੋਂ ਮਿਲਦੇ ਨੇ ਕਿਸੇ ਨੂੰ।
ਜੀ, ਤਾਂ ਤੁਹਾਨੂੰ ਕਦੀ ਐਂ ਲੱਗਿਆ ਸੀ ਵੀ ਜਿਹੜੇ ਜਿਹੜੇ ਲੋਕ ਤੁਹਾਨੂੰ ਆ ਕੇ ਟੈਂਕੀ ਤੋਂ ਉਤਾਰਦੇ ਨੇ ਅਰਵਿੰਦ ਕੇਜਰੀਵਾਲ, ਉਹੀ ਸਰਕਾਰ ਆ ਕੇ ਤੁਹਾਡਾ ਉਮੀਦ ਹੀ ਖਤਮ ਕਰ ਦੇਗੀ, ਰੱਦ ਕਰ ਦੇਗੀ? ਇੱਕ ਵਿਸ਼ਵਾਸਘਾਤ ਮੰਨੀਏ ਇਸ ਨੂੰ?
ਸਰ ਦੇਖੋ, ਸਾਨੂੰ ਜੇ ਮੈਂ ਕਹਿੰਦੀ ਆ, ਅਸੀਂ ਜਦੋਂ ਆਮ ਪਾਰਟੀ ਸਰਕਾਰ ਆਈ ਨਹੀਂ ਸੀ, ਉਦੋਂ ਮੈਂ ਟੈਂਕੀ ਤੇ ਸੀ ਨਾ, ਅਸੀਂ ਟੈਂਕੀ ਤੋਂ ਜਦੋਂ ਇਹਨਾਂ ਨੇ ਉਤਾਰਿਆ, ਅਸੀਂ ਖੁਦ ਜਦੋਂ ਭਗਵੰਤ ਮਾਨ ਜੀ ਸਾਡੇ ਮਾਨਸਾ ਹਲਕੇ ਚ ਆਏ ਸੀ, ਅਸੀਂ ਖੁਦ ਜਾ ਕੇ ਇਹਨਾਂ ਦੀ ਮਦਦ ਕੀਤੀ ਵੀ ਵੋਟ ਲਈ, ਠੀਕ ਹੈ, ਡੋਰ ਟੂ ਡੋਰ ਗਏ। ਪਰ ਮੈਂ ਕਹਿੰਦੀ ਹਾਂ ਸਾਡੇ ਸਾਰੇ ਵਰਕਰਾਂ ਦੇ ਅਸੀਂ ਜਿੰਨੀ ਸਾਨੂੰ ਐਸੀ ਕਿ ਸਾਡੀ ਭਰਤੀ ਹੋਵੇ, ਅਸੀਂ ਦੂਸਰੀ ਸਰਕਾਰਾਂ ਨੂੰ ਮਾੜਾ ਕਹਿੰਦੇ ਸੀ ਦੋ ਨੂੰ, ਪਰ ਮੈਂ ਕਹਿੰਦੀ ਹਾਂ ਉਹ ਕਿਤੇ ਨਾ ਕਿਤੇ ਚੰਗੇ ਸੀ, ਉਹਨਾਂ ਨੇ ਸਾਨੂੰ ਖਤਮ ਨਹੀਂ ਕੀਤਾ ਸੀ। ਪਰ ਇਹ ਸਰਕਾਰ ਏਦਾਂ ਦੀ ਆਈ, ਇਹਨਾਂ ਨੇ ਸਾਡੀ ਜਿਵੇਂ ਜੜ੍ਹਾਂ ਹੀ ਵੱਢਤੀਆਂ। ਸਾਨੂੰ ਕਿਤੇ ਨਾ ਕਿਤੇ ਉਮੀਦ ਸੀ ਕਿ ਸਾਡੀ ਭਰਤੀ ਹੋ ਜੂਗੀ, ਪਰ ਇਹਨਾਂ ਨੇ ਸਾਨੂੰ ਜਮਾ ਖਤਮ ਕਰਤਾ।
ਤੇ ਸੀਐਮ ਭਗਵੰਤ ਮਾਨ ਜੀ ਹਰ ਵਾਰੀ ਬੋਲਦੇ ਨੇ, ਅਸੀਂ ਇਹਨਾਂ ਨੂੰ ਕੋਰਟ ਦੇ ਰਾਸਤੇ ਪੱਧਰਾ ਕਰ ਰਹੇ ਹਾਂ ਵੀ ਇਹਨਾਂ ਨੂੰ ਕੋਰਟ ਕਚਹਿਰੀ 'ਚ ਜਾਣਾ ਪਵੇ। ਮੈਂ ਕਹਿੰਦੀ ਇਹ ਤੇ ਕੋਰਟ ਦੇ ਵਿੱਚ ਸਾਡੇ ਗਲੀ ਵੱਢ ਤੇ ਇਹਨਾਂ ਨੇ ਇਹ ਜਿਹਾ ਪੱਧਰਾ ਕੀਤਾ ਕਿ ਸਾਨੂੰ ਕੁਝ ਦਿਖ ਹੀ ਨਹੀਂ ਰਿਹਾ, ਅਸੀਂ ਕਿੱਥੇ ਜਾਈਏ। ਸਾਡੀ ਭਰਤੀ ਖਤਮ ਕਰਤੀ ਇਹਨਾਂ ਨੇ, ਜਦੋਂ ਕਿ 2021 ਚ ਕੋਰਟ ਦਾ ਫੈਸਲਾ ਆ ਚੁੱਕਿਆ, 2016 ਚ ਕੋਰਟ ਦਾ ਫੈਸਲਾ ਆ ਚੁੱਕਿਆ ਵਾ ਕਿ ਇਹਨਾਂ ਦੀ ਭਰਤੀ ਕੀਤੀ ਜਾਵੇ। ਇਹਦੀ Punjab ਦੀ ਜੱਜਮੈਂਟ ਆ ਚੁੱਕੀ ਆ।
ਇੱਕ ਆਖਰੀ ਸਵਾਲ ਹੀ ਮੈਂ ਲਵਾਂਗਾ ਕਿ ਤੁਸੀਂ ਜਿਹੜੀ ਵੀਡੀਓ ਪਾਈ ਸੀ ਉਸ ਦੇ ਵਿੱਚ ਬਹੁਤ ਭਾਵੁਕ ਸੀ, ਤੁਹਾਡੇ ਹੰਝੂ ਵੀ ਆ ਰਹੇ ਸੀ, ਤਾਂ ਪਰਿਵਾਰ ਦੇ ਘਰ ਦੇ ਹਾਲਾਤ ਇਸ ਵੇਲੇ ਮੈਂ ਜਾਣ ਕਿੰਨਾ ਹਾਲਾਤਾਂ ਦੇ ਨਾਲ ਜੂਝ ਰਹੇ ਹੋ, ਕਿਉਂ ਮਾੜੇ?
ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਿਹੜੇ ਵੀ ਭੈਣ ਭਰਾ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ ਜਾਂ ਮੇਰੇ ਟੱਚ 'ਚ ਆ, ਉਹ ਚੰਗੀ ਤਰ੍ਹਾਂ ਜਾਣਦੇ ਨੇ ਮੇਰੇ ਕੀ ਹਾਲਾਤ ਨੇ।
ਸਿਰਫ ਤੁਸੀਂ ਨਹੀਂ ਵੀ ਹੋਰ ਸਾਥੀ ਵੀ ਕਿੰਨਾ ਹਾਲਾਤਾਂ ਦੇ ਨਾਲ ਜੂਝ ਰਹੇ ਨੇ?
ਸਰ ਦੇਖੋ, ਮੈਂ ਕਹਿੰਦੀ ਹਾਂ ਮੈਂ ਇਕੱਲੀ ਨਹੀਂ, ਸਾਡੇ 640 ਵਿੱਚ ਏਦਾਂ ਦੇ ਲੋਕ ਨੇ ਜਿਹੜੇ ਵਿਚਾਰੇ ਨਾ ਦਿਹਾੜੀਆਂ ਕਰ ਕਰਕੇ ਕੋਰਸ ਕੀਤੇ ਨੇ, ਆਪਦੀ ਫੀਸਾਂ ਭਰੀਆਂ ਨੇ। ਜੇ ਅੱਜ ਉਹ ਫੰਡ ਵੀ ਦਿੰਦੇ ਨੇ ਵਿਚਾਰੇ, ਕਈ ਤਾਂ ਏਦਾਂ ਦੇ ਨੇ ਕਿ ਸਕੂਲਾਂ 'ਚ ਪੈਸੇ ਘੱਟ ਮਿਲਦੇ ਨੇ ਪ੍ਰਾਈਵੇਟ ਸਕੂਲਾਂ 'ਚੋਂ, ਤੇ ਉਹ ਵਿਚਾਰੇ ਆਪਦੀ ਮਜ਼ਦੂਰੀ ਜਾਂ ਰੇਹੜੀ ਲਾ ਕੇ ਖਰਚਾ ਚਲਾ ਰਹੇ ਨੇ ਤੇ ਉਹ ਤੇ ਫੰਡ ਦਿੰਦੇ ਨੇ। ਤੇ ਮੈਂ ਕਹਿੰਦੀ ਹਾਂ ਕਿ ਅਸੀਂ ਪੜ੍ਹੇ ਲਿਖੇ ਹੋ ਕੇ ਸਾਨੂੰ ਇਸ ਹਾਲਤ ਤੇ ਗੁਜ਼ਰਨਾ ਪੈ ਰਿਹਾ ਹੈਗਾ ਕਿ ਸਾਡੇ ਇੰਨੇ ਮੰਦੇ ਹਾਲ ਨੇ। ਤੇ ਮੈਂ Punjab ਸਰਕਾਰ ਨੂੰ ਇੱਕ ਬੇਨਤੀ ਕਰਦੀ ਹਾਂ ਕਿ ਜੇ ਤੁਸੀਂ, ਅਸੀਂ ਹੁਣ ਵਕੀਲ ਕੀਤਾ, ਜੇ ਕੋਰਟ ਵਿੱਚ ਜਾ ਕੇ ਸਾਡੇ ਹੱਕ 'ਚ ਨਹੀਂ ਖੜਦੇ, ਠੀਕ ਹੈ, ਕੋਰਟ ਦਾ ਫੈਸਲਾ ਇੱਥੋਂ ਤੱਕ 2016 ਤੋਂ ਲੈ ਕੇ ਦੇਖ ਲਓ ਹੁਣ ਤੱਕ ਦਾ ਜੀ ਕਿ ਸਾਡੇ ਫੇਵਰ 'ਚ ਹੀ ਆਇਆ ਕਿ ਇਹਨਾਂ ਨੇ ਮੈਰਿਟ ਲਿਸਟ ਜਾਰੀ ਕੀਤੀ। ਸਾਡੀ ਸਿਰਫ ਇੱਕ ਮੰਗ ਆ ਕਿ ਸਾਡੀ 2000 ਸੌਰੀ 2011 ਵਿੱਚ ਜਿਵੇਂ ਸਾਡਾ ਨੋਟੀਫਿਕੇਸ਼ਨ ਆਇਆ ਸੀ, ਉਦਾਂ ਸਾਡੀ ਭਰਤੀ ਕੀਤੀ ਜਾਵੇ। ਜੇ ਏਦਾਂ ਨਹੀਂ ਹੁੰਦਾ, ਇਹਨਾਂ ਦੀ ਐਮਪੀ ਦੀ ਵੋਟਾਂ ਆ ਰਹੀਆਂ, ਅਸੀਂ ਇਹਨਾਂ ਦਾ ਡੋਰ ਟੂ ਡੋਰ ਜਾ ਕੇ ਜਲੂਸ ਕੱਢਾਂਗੇ, ਸਰਕਾਰ ਦਾ ਵੀ ਦੱਸਾਂਗੇ। ਇਹਨਾਂ ਨੇ ਜਿਹੜੇ ਕਿ Punjab ਵਰਗ ਦੇ ਸਾਰੇ ਮੁਲਾਜ਼ਮਾਂ ਨਾਲ, ਇਹ ਕਹਿੰਦੇ ਨੇ Punjab ਦੇ ਹਰ ਇੱਕ ਮੁਲਾਜ਼ਮਾਂ ਨਾਲ ਜਾ ਕੇ ਦੇਖ ਲਓ ਵਰਗ 'ਚ ਸਾਰੇ ਮੁਲਾਜ਼ਮ ਖੁਸ਼ ਨੇ, ਪਰ ਮੈਂ ਕਹਿੰਦੀ ਲੋ ਵਰਗ ਨੀਚੇ ਡਾਊਨ ਵਰਗ ਤੇ ਆ ਕੇ ਦੇਖੋ, ਹਰ ਮੁਲਾਜ਼ਮ ਇਹਨਾਂ ਤੋਂ ਤੰਗ ਆ। ਸਿੱਖਿਆ ਮੰਤਰੀ ਜੋ ਸੌਰੀ ਸਿੱਖਿਆ ਸਕੱਤਰ ਸੀ ਕ੍ਰਿਸ਼ਨ ਕੁਮਾਰ ਜੀ, ਉਹ ਕਹਿੰਦੇ ਨੇ ਡੀਪੀਪੀਟੀ ਦਾ ਕੀ ਕੰਮ ਆ ਸਕੂਲ 'ਚ? ਡੀਪੀਪੀਟੀ ਉਹ ਟੀਚਰ ਹੈ ਇੱਕ ਸਕੂਲ ਦੇ ਵਿੱਚ, ਉਹ ਰੋਲ ਅਦਾ ਕਰਦਾ ਜਦੋਂ ਦੂਸਰੇ ਟੀਚਰ ਸਕੂਲਾਂ ਵਿੱਚ ਰੂਮ ਵਿੱਚ ਕਲਾਸ 'ਚ ਬੈਠ ਕੇ ਬੱਚਿਆਂ ਨੂੰ ਪੜ੍ਹਾਉਂਦਾ, ਪਰ ਇੱਕ ਡੀਪੀ ਗਰਮੀ ਹੋਵੇ ਸਰਦੀ ਹੋਵੇ ਉਹ ਗਰਾਊਂਡ ਦੇ ਵਿੱਚ ਹੁੰਦਾ ਗਾ, ਉਹ ਨਾ ਗਰਮੀ ਦੇਖਦਾ ਗਾ ਨਾ ਸਰਦੀ ਦੇਖਦਾ, ਕਿਉਂਕਿ ਉਹਦਾ ਕੰਮ ਆ ਬੱਚੇ ਨੂੰ ਗਾਈਡ ਕਰਨਾ, ਉਹਨਾਂ ਦੇ ਨਾਲ ਹੁੰਦਾ ਗਾ।
ਇਹ ਗੱਲ ਦੁਹਰਾਉਂਗੇ, ਤੁਹਾਨੂੰ ਕਿਹਨੇ ਆਖਿਆ ਕਿ ਡੀਪੀ ਟੀਚਰਾਂ ਦਾ ਕੀ ਕੰਮ ਹੈ, ਇਹ ਤਾਂ ਚਾਹੀਦਾ ਹੀ ਨਹੀਂ ਸਾਨੂੰ?
ਕ੍ਰਿਸ਼ਨ ਕੁਮਾਰ ਸਕੱਤਰ ਜੀ, ਕ੍ਰਿਸ਼ਨ ਕੁਮਾਰ ਸਕੱਤਰ ਜੀ ਸੀ। ਮੈਂ ਕਹਿੰਦੀ ਹਾਂ ਸਾਡੀ ਭਰਤੀ ਆਈ ਸੀ ਕਿ ਇਹਨਾਂ ਦੀ ਇੱਕ ਅਸੀਂ ਫਿਰ ਤੇ ਪਲੱਸ 2 ਦੇ ਮੈਰਿਟ ਲਿਸਟ ਬਣੇ, ਨੰਬਰਾਂ ਦੀ ਰੋਲ ਮੈਰਿਟ ਤੇ ਭਰਤੀ ਹੋਊਗੀ, ਪਰ ਉਹ ਸਿੱਖਿਆ ਸਕੱਤਰ ਇਦਾਂ ਦੇ ਸੀ ਕਿ ਸਾਡੀ ਭਰਤੀ ਉਹਨਾਂ ਨੇ ਬਿਲਕੁਲ ਰੋਕ ਸੀ। ਫਿਰ ਇੱਕ ਡਿਪਾਰਟਮੈਂਟ ਸਿੱਖਿਆ ਸਕੱਤਰ ਸੀ ਕ੍ਰਿਸ਼ਨ ਕੁਮਾਰ ਜੀ, ਜਿਨ੍ਹਾਂ ਨੇ ਸਾਡੀ ਹੁਣ ਤੱਕ ਭਰਤੀ ਹੋਣ ਨਹੀਂ ਦਿੱਤੀ। ਅਸੀਂ ਪੁੱਛਦੇ ਹਾਂ ਕਿ ਜਿਵੇਂ ਤੁਸੀਂ ਨੋਟੀਫਿਕੇਸ਼ਨ ਦਿੰਦੇ ਹੋ, ਸਾਡੀ ਭਰਤੀ ਉਵੇਂ ਹੋਣੀ ਚਾਹੀਦੀ ਆ, ਕਿਉਂਕਿ ਦੇਖੋ ਭਰਤੀ ਕੌਣ ਕਰਦੇ ਨੇ?
ਇਹ ਅਫਸਰ ਹੀ ਕਰਦੇ ਨੇ, ਸਿੱਖਿਆ ਡਿਪਾਰਟਮੈਂਟ ਚੋਂ ਆਉਂਦੀਆਂ ਨੇ, ਕਿਤੇ ਭਰਤੀਆਂ ਵਿੱਚ ਰੱਦ ਕਰਾ ਦਿੰਦੇ ਨੇ, ਕਿਤੇ ਪੇਪਰ ਲੀਕ ਹੋ ਜਾਂਦੇ। ਕਿੱਥੋਂ ਪੇਪਰ ਲੀਕ ਹੁੰਦੇ ਨੇ? ਅਸੀਂ ਤਾਂ ਨਹੀਂ ਕਰਦੇ ਹੈਗੇ। ਤੁਸੀਂ ਸਾਨੂੰ ਜਿਵੇਂ ਦਿੰਦੇ ਹੋ, ਅਸੀਂ ਕਰਦੇ ਹਾਂ। ਤੁਸੀਂ ਜਦੋਂ ਅਸੀਂ ਪਾਸ ਹੁੰਦੇ ਹਾਂ ਜਾਂ ਕੋਈ ਸਾਡੀ ਭਰਤੀ ਹੁੰਦੀ ਆ, ਫੀਸ ਭਰਾ ਲੈਂਦੇ ਹੋ, ਫਿਰ ਤੁਸੀਂ ਸਾਨੂੰ ਕੋਰਟ ਦੇ ਵਿੱਚ ਘੜੀਸ ਦਿੰਦੇ ਹੋ। ਕਿਹੜੀ ਭਰਤੀ ਹੁੰਦੀ ਡੀਪੀਆਂ ਦੀ ਤੇ ਉਹਦੇ ਵਿੱਚ ਬੀਐਡ ਐਡ ਕਰ ਦਿੰਦੇ ਨੇ। ਪਲੀਜ਼ ਮਾਈਂਡ ਨਹੀਂ ਕਰਨਾ, ਮੈਂ ਇੱਕ ਗੱਲ ਦੱਸ ਰਹੀ ਹਾਂ ਕਿ ਸਾਡੀ ਭਰਤੀ ਨੂੰ ਸਾਨੂੰ ਸਾਰੇ ਇੱਕ ਮੁਲਾਜ਼ਮਾਂ ਨੂੰ, ਕੈਟਾਗਰੀ ਨੂੰ ਆਪਸ ਵਿੱਚ ਡਿਪਾਰਟਮੈਂਟ ਕੀ ਕਰਦਾ, ਇੱਕ ਲੜਾ ਰਿਹਾ ਹੈਗਾ। ਹੁਣ ਦੇਖੋ, ਇੱਕ ਭਰਤੀ ਸਾਡੇ 2000 ਪੀਟੀਆਂ ਦੀ ਆਈ, ਉਹਦੇ ਵਿੱਚ ਕਹਿੰਦੇ ਡੀਪੀ ਆਣਗੇ, ਐਮਪੀ ਆਣਗੇ। ਅਸੀਂ ਸਾਰੇ ਐਲੀਜੀਬਲ ਆ, ਠੀਕ ਹੈ, ਕੋਈ ਅਪਗ੍ਰੇਡ ਹੈ, ਕੋਈ ਸੀ ਗ੍ਰੇਡ ਹੈ, ਠੀਕ ਹੈ, junior primary school, high school ਏਦਾਂ ਦਾ। ਪਰ ਸਰਕਾਰਾਂ ਕੀ ਕਰ ਰਹੀਆਂ? ਸਾਨੂੰ ਆਪਸ ਵਿੱਚ ਉਲਝਾ ਰਹੀਆਂ ਨੇ ਕਿ ਆਪਸ 'ਚ ਲੜਨ, ਇਹ ਕੋਰਟ ਵਿੱਚ ਜਾਣ, ਕਿ ਇੱਕ ਕਲੀਅਰ ਨਹੀਂ ਕਰਦੀ। ਪੋਸਟ ਡਿਪਾਰਟਮੈਂਟ ਤੋਂ ਆਉਂਦੀ ਆ, ਇਹ ਸਕੱਤਰ ਕਰਦੇ ਨੇ, ਸਿੱਖਿਆ ਸਕੱਤਰ ਆਪਣੀ ਪੋਸਟਾਂ ਅਪਲਾਈ, ਸਾਨੂੰ ਨੋਟੀਫਿਕੇਸ਼ਨ ਜਾਰੀ ਕਰਦਾ, ਡਿਪਾਰਟਮੈਂਟ ਤੋਂ ਆਉਂਦਾ। ਡਿਪਾਰਟਮੈਂਟ ਤੋਂ ਨਿਕਲਣ ਵਾਲਾ ਨੋਟੀਫਿਕੇਸ਼ਨ ਏਦਾਂ ਕਿਉਂ ਹੁੰਦਾ ਗਾ ਕਿ ਭਰਤੀ ਕੋਰਟ ਵਿੱਚ ਜਾਂਦੀ ਆ? ਕਿਉਂ ਰੋਲਦੇ ਨੇ? ਇਹ ਗਲਤੀਆਂ ਖੁਦ ਕਰਦੇ ਨੇ। ਸਾਨੂੰ ਬੇਰੁਜ਼ਗਾਰਾਂ ਨੂੰ, ਜਿਹੜੇ ਸਾਡੇ ਮਾਂ ਪਿਓ ਸਾਨੂੰ ਇੰਨਾ ਪੈਸਾ ਲਾ ਕੇ ਪੜ੍ਹਾਉਂਦੇ ਨੇ, ਸਾਨੂੰ ਕੋਰਟ ਕਚਹਿਰੀਆਂ ਵਿੱਚ ਰੋਲਦੇ ਨੇ।
ਇੱਕ ਸਵਾਲ ਮੈਂ ਹੋਰ ਲਾਉਂਗਾ ਕਿ ਜਿਵੇਂ ਕਿਹਾ ਕਿ ਪਹਿਲਾਂ ਵੀ ਜਿਹੜੇ ਹੁਣ ਏਜੀ ਹੋ ਗਏ ਨੇ, ਜਦੋਂ ਤੁਹਾਡੇ ਵਕੀਲ ਸੀ 8 ਲੱਖ ਉਹ ਲੈ ਗਏ, ਕਹਿੰਦੇ ਤਰੀਕ ਹੀ ਮੈਂ ਭੁੱਲ ਗਿਆ। ਤੁਹਾਨੂੰ ਅੰਦਾਜ਼ਾ ਹੈ ਕਿ ਅਜਿਹੇ ਕਿੰਨੇ ਲੱਖ ਤੁਸੀਂ ਹੁਣ ਤੱਕ ਕੋਈ ਅੰਦਾਜ਼ਨ ਰਕਮ ਹੋਵੇ ਕਿ ਭਰ ਚੁੱਕੇ ਹੋ ਸਾਰੇ ਅਧਿਆਪਕ ਰਲ ਕੇ?
ਸਰ ਦੇਖੋ, ਅਸੀਂ 2011 ਤੋਂ ਚੱਲੇ, ਠੀਕ ਹੈ ਜੀ। ਪਹਿਲਾਂ ਇਹ ਪੋਸਟਾਂ ਵੀ ਅਸੀਂ ਧਰਨੇ ਲਗਾ ਲਗਾ ਕੇ ਕਢਵਾਈਆਂ ਸੀ ਜਦੋਂ ਅਕਾਲੀ ਸਰਕਾਰ ਸੀ। ਉਸ ਤੋਂ ਲੈ ਕੇ ਫਿਰ ਇਹਨਾਂ ਨੂੰ ਭਰਤੀ ਕਰਵਾਉਣ ਵਾਸਤੇ ਧਰਨੇ ਲਗਾਏ। ਅਸੀਂ ਘੱਟੋ ਘੱਟ ਸਨੀ ਸਿੰਗਲਾ ਵਕੀਲ ਜੀ ਕੀਤੇ ਸੀ, ਅਲਕਾ ਚੈਤਰਿਕਾ ਮੈਡਮ ਸੀ। ਅਸੀਂ, ਮੈਂ ਕਹਿੰਦੀ ਹਾਂ, ਤੁਹਾਨੂੰ ਦੱਸ ਨਹੀਂ ਸਕਦੇ, ਅਸੀਂ ਨੇੜੇ ਤੇੜੇ ਕਰੋੜ ਦੇ ਪਹੁੰਚ ਚੁੱਕੇ ਹਾਂ। 1 ਕਰੋੜ ਰੁਪਏ ਅਸੀਂ ਬਰਬਾਦ ਕਰ ਚੁੱਕੇ ਹਾਂ। ਪਰ ਮੈਂ ਕਹਿੰਦੀ ਹਾਂ, ਹੁਣ ਸਾਡੇ ਵੀ ਏਦਾਂ ਦੇ ਹਾਲਾਤ ਨੇ ਕਿ ਸਿਰਫ ਸਾਨੂੰ 3.5 ਲੱਖ ਰੁਪਏ ਔਖਾ ਲੱਗ ਰਿਹਾ ਗਾ, ਕਿਉਂਕਿ ਹੁਣ ਘਰ ਦੇ ਵੀ ਕਹਿੰਦੇ ਨੇ ਵੀ ਉਹ ਵੀ ਤੰਗ ਨੇ, ਮਜਬੂਰ ਨੇ ਘਰ ਦੇ ਵੀ, ਕਿ ਵੀ ਤੁਹਾਡੇ ਤਾਂ ਕੁਝ ਹੁੰਦਾ ਹੀ ਨਹੀਂ ਹੈਗਾ, ਕੁਝ ਕਰਦੇ ਨਹੀਂ ਹੈਗਾ। ਵੀ ਜਦੋਂ ਤੁਹਾਡੇ ਸਰਕਾਰਾਂ, ਵਕੀਲ ਤੁਹਾਡੇ ਵੀ ਏਦਾਂ ਸਾਡੇ ਨਾਲ ਹੋ ਚੁੱਕਿਆ ਗਾ। ਚਲੋ ਤਰੀਕ ਭੁੱਲ ਗਏ ਸਾਡੀ, ਪਰ ਮੈਂ ਕਹਿੰਦੀ ਹਾਂ ਵੀ ਚਲੋ ਭੁੱਲ ਗਏ, ਅੱਜ ਤਾਂ ਤੁਹਾਡੇ ਹੱਥ ਪਾਵਰ ਆ, ਹਾਈ ਕੋਰਟ ਦੀ ਪਾਵਰ ਆ, ਏਜੀ Punjab ਹੋ, ਅੱਜ ਤਾਂ ਸਾਡੇ ਹੱਕ 'ਚ ਆ ਕੇ ਫੈਸਲਾ ਸੁਣਾ ਦਿਓ ਕਿ ਵੀ ਮੈਂ ਕਹਿੰਦੀ ਜੇ ਤੁਸੀਂ 13 ਸਾਲ ਦੇ ਤਪੇ ਬੰਦੇ ਦੀ ਸੁਣ ਕੇ ਤੁਸੀਂ ਰੁਜ਼ਗਾਰ ਦੋਗੇ, ਮੈਂ ਕਹਿੰਦੀ ਅਸੀਂ ਇੰਨੀ ਦੁਆ ਦੇਵਾਂਗੇ ਕਿ ਸਾਡੇ ਸਾਰੀ ਜ਼ਿੰਦਗੀ ਅਸੀਂ ਮਰਦੇ ਦਮ ਤੱਕ ਇਹਨਾਂ ਨੂੰ ਭੁੱਲਾਂਗੇ ਨਹੀਂ। ਅੱਜ ਤੋਂ ਤੁਹਾਡੇ ਹੱਥ ਪਾਵਰ ਆ ਗੁਰਵਿੰਦਰ ਗੈਰੀ ਸਿੰਘ ਜੀ, ਕਿ ਸਾਡੇ ਹੱਕ 'ਚ ਬੋਲੋ ਕਿ ਜੋ ਅਸੀਂ ਕੋਈ ਗਲਤ ਨਹੀਂ ਮੰਗ ਰਹੇ, ਕਿਉਂਕਿ ਕੇਸ ਸਾਡਾ ਤੁਹਾਡੇ ਕੋਲ ਸੀ, ਤੁਸੀਂ ਰੀਡ ਵੀ ਕੀਤਾ ਵਾ, ਤੁਸੀਂ ਖੁਦ ਜਾਣਦੇ ਹੋ। ਇੱਕ ਗੱਲ ਤਾਂ ਸਰ ਸੱਚਾਈ ਮੰਨਣੀ ਪਊਗੀ, ਕਿਤੇ ਨਾ ਕਿਤੇ ਸਾਡਾ ਕੇਸ ਸਟਰੋਂਗ ਹੈਗਾ ਗਾ। ਜੋ ਇੱਥੋਂ ਤੱਕ ਕਿ ਤਰੀਕਾਂ ਭੁੱਲੀਆਂ ਜਾ ਰਹੀਆਂ ਜਾਂ ਕਿਵੇਂ ਲਗਾ ਲਓ, ਜੇ ਆਤਮਾ ਰਾਮ ਜੀ ਨੇ ਸਾਡਾ ਕੇਸ ਫੜਿਆ ਹੈਗਾ, ਕਿਤੇ ਨਾ ਕਿਤੇ ਸੋਲਿਡ ਕੇਸ ਹੈਗਾ ਸਾਡਾ, ਤਾਂ ਹੀ ਉਹਨਾਂ ਨੇ ਸਾਡਾ ਕੇਸ ਨੂੰ ਡੀਲ ਕਰ ਰਹੇ ਨੇ, ਲੜਨਗੇ। ਤੇ ਮੈਂ ਇਹੀ ਉਮੀਦ ਕਰਦੀ ਹਾਂ ਕਿ ਸਾਡੇ ਹੱਕ 'ਚ ਫੈਸਲਾ ਸੁਣਾਵੇ ਸਰਕਾਰ, ਸਾਡੀ ਮੈਰਿਟ ਲਿਸਟ ਜਲਦ ਤੋਂ ਜਲਦ ਜਾਰੀ ਕੀਤੀ ਜਾਵੇ। ਨਹੀਂ ਜਿੰਨੀ ਸੌਰੀ, ਐਮਪੀ ਦੀ ਵੋਟਾਂ ਵਿੱਚ ਸਾਨੂੰ ਨਾ ਕਹਿਣ।
ਕਿ ਤੁਸੀਂ ਕੀ ਕੀਤਾ, ਕਿਉਂਕਿ ਸਾਡਾ ਤਾਂ ਜੋ ਕੰਮ ਆ, ਜੇ ਤੁਸੀਂ ਸਾਨੂੰ ਕੱਖ ਦਿਨ ਛੱਡਿਆ ਕੱਖ ਤਾਂ ਫਿਰ ਤੁਹਾਡਾ ਵੀ ਨਹੀਂ ਰਹਿਣਾ।
ਧੰਨਵਾਦ ਸਿੱਪੀ ਜੀ, ਤੁਸੀਂ ਜੁੜੇ ਸਾਡੇ ਨਾਲ, ਆਪਣੇ ਵਿਚਾਰ ਰੱਖੇ ਨੇ। ਤੇ ਦਰਸ਼ਕਾਂ ਨੂੰ ਵੀ ਇੱਕ ਵਾਰ ਮੁੜ ਤੋਂ ਦੁਹਰਾ ਦਿੰਦਾ ਮੈਂ ਕਿ ਸਿੱਪੀ ਸ਼ਰਮਾ ਤੇ ਪੀਟੀਆਈ ਅਧਿਆਪਕਾਂ ਦਾ ਕਹਿਣਾ ਹੈ ਕਿ ਸਾਡੇ ਕੋਲੋਂ ਡੋਰ ਟੂ ਡੋਰ ਕੈਂਪੇਨ ਕਰਵਾਇਆ ਸੀ ਆਮ ਆਦਮੀ ਪਾਰਟੀ ਨੇ, ਇਮੋਸ਼ਨਲ ਕਾਰਡ ਖੇਡਿਆ, ਕਿਸੇ ਨੂੰ ਭੈਣ ਬਣਾਇਆ ਤੇ ਸਾਰੇ ਸਾਥੀਆਂ ਦੇ ਨਾਲ ਧੋਖਾ ਹੋਇਆ। ਹੁਣ ਅਸੀਂ 24 ਚੋਣਾਂ ਦੇ ਵਿੱਚ ਡੋਰ ਟੂ ਡੋਰ ਇਹਨਾਂ ਦੇ ਖਿਲਾਫ ਕੈਂਪੇਨ ਕਰਾਂਗੇ। ਤਾਂ ਹਾਲਾਤ ਅਜਿਹੇ ਬਣ ਚੁੱਕੇ ਨੇ। ਕੱਲ ਇੱਕ ਵੀਡੀਓ ਵੀ ਪਾਈ ਸੀ ਉਹਨਾਂ ਨੇ, ਪੈਸੇ ਮੰਗੇ ਪੀਟੀਆਈ ਅਧਿਆਪਕਾਂ ਨੇ, ਵਕੀਲ ਨੂੰ ਜੋ ਦੇਣੇ ਨੇ ਇਕੱਠੇ ਕਰਨ ਦੀ ਮੰਗ ਕੀਤੀ, ਲੋਕਾਂ ਤੋਂ ਮਦਦ ਦੀ ਗੁਹਾਰ ਲਾਈ। ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖੋ, ਇਸ ਸਾਰੇ ਮਸਲੇ ਬਾਰੇ ਤੁਸੀਂ ਕੀ ਸੋਚਦੇ ਹੋ? ਸਿੱਪੀ ਜੀ, ਬਹੁਤ ਸ਼ੁਕਰੀਆ, ਧੰਨਵਾਦ ਜੁੜਨ ਵਾਸਤੇ, ਧੰਨਵਾਦ। ਉਮੀਦ ਕਰਦੇ ਤੁਹਾਡੀ ਗੱਲ ਲੋਕਾਂ ਤੱਕ ਪਹੁੰਚੇਗੀ।